ਜਿਹੜਾ ਅੱਜ ਦਾ ਕੈਂਪ ਲਗਿਆ ਹੈ ਇਸਾ ਤਨਜੀਤ ਜੀ ਦੇ ਨਮਾਣਾ ਦਿਨ ਦੀ ਪੂਰੀ ਟੀਮ ਨੇ ਧੰਨ ਧੰਨ ਸ਼ਿਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅਤੇ 1984 ਦਾ ਜੋ ਕਲੂਕਾਰਮ ਹੈ ਉਹਦੇ ਸਬੰਧ ਚ ਲਗਾਇਆ ਗਿਆ ਹੈ ਕਿਉਂਕਿ ਬੜਾ ਦੁਖਾਂਤ ਹੈ ਆਪਾਂ ਚਾਹੇ 1984 ਦਾ ਕਲੂਕਾਰੇ ਦੀ ਗੱਲ ਕਰੀਏ ਤੇ ਜਾਂ ਜੋ ਲਸਾਨੀ ਸ਼ਹਾਦਤ ਹੈਗੀ ਹੈ ਸੰਤਾ ਸ਼ੁਰੂ ਕਰ ਜਾਂਦੇ ਜੀ ਮਹਾਰਾਜ ਜੀ ਦੀ ਉਹਦੀ ਗੱਲ ਕਰੀਏ ਇੱਕ ਛੋਟਾ ਜਿਹਾ ਉਪਰਾਲਾ ਹੈਗਾ ਜੋ ਹਰ ਸਾਲ ਔਰ ਕਈ ਵਾਰਾਂ ਤੋਂ ਸਤਾਰਾਂਜੀਤ ਸਿੰਘ ਨਵਾਣਾ ਦੇ ਨੇ ਟੀਮ ਕਰਦੀ ਆ ਰਹੀ ਹੈ ਕਹਿੰਦੇ ਖੂਨਦਾਨ ਮਹਾਨ ਦਾ ਔਰ ਮੈਨੂੰ ਯਾਦ ਆ ਕਿ ਇਨੇ ਸਮੇਂ ਦੇ ਵਿੱਚ ਸੌਵਾਂ ਦੀ ਗਿਨਤਾ ਛੱਡੋ ਹਜ਼ਾਰਾਂ ਦੀ ਗਿਣਤੀ ਵਿੱਚ ਇਹਨਾਂ ਵੱਲੋਂ ਧਾਨ ਦਿੱਤੇ ਗਏ ਜਿਹੜੇ ਸਾਡੇ ਭਰਾਵਾਂ ਭੈਣਾਂ ਵੱਲੋਂ ਦਿੱਤੇ ਹੋਏ ਖੂਨ ਹੈ ਜਿਵੇਂ ਕਿ ਸੇਵਾ ਸੰਭਾਲ ਅਤੇ ਕੈਂਪ ਦੀ ਜਿਹੜੀ ਹੈ ਲਵਾਣ ਦੀ ਜ਼ਿੰਮੇਵਾਰੀ ਮੁੱਖ ਸੇਵਾਦਾਰ ਸਤ ਰੰਜੀਤ ਸਮਾਨਾ ਦੇ ਉੱਤੇ ਜਮਾਨਾ ਦੇ ਉੱਤੇ ਲੱਗੀ ਹੋਈ ਹੈ ਉਹ ਸੇਵਾ ਦਾ ਚੱਲਦੇ ਆ ਹਜ਼ਾਰਾਂ ਦੀ ਗਿਣਤੀ ਵਿੱਚ ਜ਼ਿੰਦਗੀਆਂ ਬਚਾਈਆਂ ਗਈਆਂ ਨੇ ਔਰ ਮੈਂ ਰਿਣੀ ਆ ਇਹਨਾਂ ਦਾ ਔਰ ਖੁਸ਼ਕਿਸਮਤ ਆ ਕਿ ਜਿੱਥੇ ਮੇਰੇ ਇਹਨਾਂ ਨਾਲ ਨਿੱਜੀ ਸੰਬੰਧ ਨੇ ਉਤੋਂ ਇਲਾਵਾ ਪਰਿਵਾਰਕ ਸੰਬੰਧ ਦੇ ਹੋ ਸਿਆਸੀ ਜ਼ਮਾਨ ਸਾਡੇ ਹੈਗੇ ਅਸੀਂ ਕੋਈ ਮਾਂ ਪਾਰਟੀ ਨੂੰ ਦੋਨੋਂ ਬਿਲੋਂਗ ਕਰਦੇ ਆ ਉਹਦੇ ਵਿੱਚ ਹੈਗੇ ਆ ਉਹ ਸ਼ਰਮਣੀ ਅਕਾਲੀ ਦਲ ਹੈ ਸ਼ਰਮਣੀ ਅਕਾਲੀ ਦਲ ਨੂੰ ਮਾਣ ਇਹਨਾਂ ਤੇ ਇਹਨਾਂ ਦੇ ਕੀਤੇ ਹੋਏ ਕੰਮਾਂ ਤੇ ਮੁਕਤਾਲੀ ਕੀਤੇ ਹੋਏ ਕੰਮ ਤੇ ਔਰ ਸਭ ਤੋਂ ਵੱਡੀ ਗੱਲ ਹੈਗੀ ਆ ਪੂਰੇ ਪੰਜਾਬ ਦੇ ਵਿੱਚ ਕੀਤੀ ਹੋਈ ਸੇਵਾ ਦੀ ਇਹਨਾਂ ਦਿੱਤੀ ਹੋਈ ਸੇਵਾ ਬਹੁਤ ਮਹਾਨ ਹੈ ਜਿੱਥੇ ਸਾਡੇ ਸਮਾਜ ਪ੍ਰਤੀ ਹੈਗੀ ਹੈ ਉਤੋਂ ਇਲਾਵਾ ਕਿਸਾਨੀ ਪ੍ਰਤੀ ਵੀ ਇਹਨਾਂ ਦੀ ਬਹੁਤ ਸੇਵਾ ਕਰ ਜਿੱਤੇ ਘਟਦੇ ਨੇ ਲੈ ਕੇ ਲੋਕ ਤੁਮਹਾਨੂੰ ਪੁੱਛਦੇ ਨੇ ਕਿ ਤੁਸੀਂ ਜਿੰਦ ਦੇ ਦਾਣ ਕਿਹਦੇ ਤੇ ਆਈ ਹੋ ਜਿੱਤੇ ਪਿੰਡੀ ਮਰਤਾਂ ਨੂੰ ਸਮਝ ਰਿਹਾ ਕੀ ਕਹਿ ਰਹੇ ਚਾ ਨੋ ਜਿਹਦੇ ਕੋਲ ਵੇਖੋ ਗੱਲ ਇਦਾਂ ਕਹਿੰਦੇ ਆ ਕਿ ਜਿਹੜੇ ਅਸੀਸਾਂ ਨੇ ਨਾ ਕੰਮ ਉਹ ਕਰਦੀਆਂ ਹੁਣ ਚੋਰ ਪ੍ਰਚਾਰ ਵਿੱਚ ਤਾਂ ਸਾਰੇ ਲੁਧਿਆਣੇ ਨੂੰ ਕਿ ਪੂਰੇ ਪੰਜਾਬ ਨੂੰ ਜਾਂ ਪੂਰੇ ਵਰਲਡ ਨੂੰ ਸਾਡੇ ਬਾਰੇ ਪਤਾ ਹੈ ਮੈਨੂੰ ਇੱਕ ਤੁਹਾਡੇ ਵਰਗੇ ਜਰਨਲਿਸਟ ਨੇ ਅੱਜ ਇੱਕ ਸਵਾਲ ਪੁੱਛਿਆ ਬਹੁਤ ਸਾਡਾ ਭਰਾ ਵੈ ਉਹ ਕਹਿੰਦਾ ਕੋਮਨ ਸਾ ਲੋਕੀ ਕਹਿੰਦਾ ਤੁਸੀਂ ਪੈਂਟ ਤੇ ਕਮੀਜ਼ ਜ਼ਿਆਦਾ ਬੰਦਿਓ ਕੁੜਤਾ ਵੈ ਮੈਂ ਘੱਟ ਬੰਦਿਓ ਐ ਤਰ੍ਹਾਂ ਦੀ ਐ ਤਾ ਕੁੜਤਾ ਬੰਦਿਓ ਮੈਂ ਕਿਹਾ ਕੋਈ ਜਾਨਵਰ ਹੁੰਦੇ ਨੇ ਜਿਹੜੇ ਅੰਦਰੋਂ ਕੁਝ ਹੋਰ ਹੁੰਦੇ ਆ ਤੇ ਬਾਹਰੋਂ ਕੁਝ ਹੋਰ ਹੁੰਦੇ ਆ ਮੇਰੇ ਤਾਂ ਅੰਦਰੋਂ ਵੀ ਉਹੀ ਆ ਤੇ ਬਾਹਰੋਂ ਵੀ ਉਹੀ ਆ ਇਸ ਕਰਕੇ ਮੈਂ 7 ਦਿਨਾਂ ਜੋ 6 ਦਿਨ ਆਪਣੇ ਕੋਟ ਆਪਣੇ ਪੈਂਟ ਸ਼ਰਟ ਹੀ ਬੰਨਾ ਕਿਉਂਕਿ ਭਾਈ ਇਹਦਾ ਆਮ ਸਾਰੇ ਪਰਿਵਾਰਾਂ ਚੋਂ ਆ ਆਮ ਪਰਿਵਾਰਾਂ ਚ ਉੱਠੇ ਹੋਏ ਆ ਸੋ ਮੈਨੂੰ ਜੋ ਪਿਆਰ ਸਤਕਾਰ ਔਰ ਅਸੀਸਾਂ দান ਕਰਨ ਦੇ ਵਿੱਚ ਔਰ ਖੂਨਦਾਨ ਚਾ ਕੇ ਮਿਲੀਆਂ ਨੇ ਉਹ ਸਹੀ ਅਸੀਸਾਂ ਮੈਨੂੰ ਲੋਕਾਂ ਨਾਲ ਝੂਠ ਬੋਲ ਕੇ ਨਹੀਂ ਮਿਲੀਆਂ ਸੋ ਪਿਆਰ ਚਾਹੀਦਾ ਹੈਗਾ ਮੈਂ ਪਰਿਵਾਰ ਦਾ ਪਰਿਵਾਰ ਦੀਆਂ ਅਸੀਸਾਂ ਚਾਹੀਦੀਆਂ ਬਿਰਗਾਂ ਦੇ ਅਸੀਸਾਂ ਚਾਹੀਦੀਆਂ ਔਰ ਮੈਂ ਜੇ ਪਹਿਲੇ ਕਿਹਾ ਕਿ ਖੂਨਦਾਨ ਮਹਾਨਦਾਨ ਹੈ ਕਈ ਜ਼ਿੰਦਗੀਆਂ ਬਚਾਦਾ ਜਦੋਂ ਸਾਡੀ ਜਿੰਦਗੀ ਜਿਹੜੀ ਬਚ ਗਈ ਸਾਨੂੰ ਉਹਦੀ ਅਸੀਸ ਮਿਲ ਗਈ ਤਾਂ ਮੈਨੂੰ ਲੱਗਦਾ ਇਲੈਕਸ਼ਨ ਨਾਲੋਂ ਵੱਡੀ ਮੈਨੂੰ ਉਹ ਸੀਸ ਹੈ ਮੇਰੀ ਜ਼ਿੰਦਗੀ ਜਿਹੜੀ ਬਚਾਉਂਦੀ ਹੈ। ਹਲਕਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੂ ਜੀ? ਮੈਂ ਜਿੰਨੇ ਲੁਧਿਆਣਾ ਪਛਮੀ ਦੇ ਮੇਰੇ ਪਰਿਵਾਰਕ ਮੈਂਬਰ ਨੇ ਜੋ ਕਿ 174000 ਦੀ ਸਾਡਾ ਪਰਿਵਾਰ ਹੈ। ਤੇ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਤੁਸੀਂ ਅੱਗੇ ਵੀ ਸਾਰ ਨੂੰ ਦੇਖ ਲਿਆ। ਉਹਨਾਂ ਨੂੰ ਪਰਿਵਾਰਕ ਮੈਂਬਰ ਬਣਾ ਕੇ ਉਹ ਦੇਖ ਚੁੱਕੇ ਆ। ਪਰ ਉਹ ਆਪਣੇ ਸਕੇ ਹੋਏ ਕਿ ਨਹੀਂ ਹੋਏ ਤੁਸੀਂ ਜੱਜ ਕਰਨਾ ਹੈ। ਪਰ ਮੈਂ ਜਿਹੜਾ ਹਮੇਸ਼ਾ ਹੀ ਇੱਥੇ ਜੰਬਿਆ ਵਾਲਿਆਂ ਮੈਂ ਤਾਂ ਸਵੇਤ ਤੁਹਾਡਾ ਸਾਥ ਚਾਹੀਦਾ ਮੈਨੂੰ ਔਰ ਤੁਹਾਡੇ ਸਾਥ ਨਾਲ 1.5 ਸਾਲ ਦਾ ਵਕਫਾ ਹੈ 1.5 ਸਾਲ ਦੇ ਵਕਫੇ ਵਿੱਚ ਆਪਾਂ ਸਾਰੇ ਰਲ ਕੇ ਉਹ ਕੰਮ ਕਰਾਂਗੇ ਜੋ ਵੀ 8 ਸਾਲ ਜ ਨਹੀਂ ਹੋਇਆ 8.5 ਸਾਲ ਜ ਨਹੀਂ ਹੋਇਆ ਸੋ ਮੇਰੀਆਂ ਬੇਨਤੀਆਂ ਇਸ ਰਿਪੋਰਟ ਦੇ ਸਪੋਰਟ ਜੜੀ ਹੈਗੀ ਹੈ ਉਹ ਸਾਨੂੰ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਨੂੰ